ਅਸੀਂ ਪੰਜਾਬ 'ਚ ਕਿਉਂ ਇਨਵੈਸਟਮੈਂਟ ਕਰਾਂਗੇ? ਅੱਜ ਸਾਨੂੰ ਯੂਪੀ ਵੱਲੋਂ ਆਫਰ ਹੈ, ਅੱਜ ਸਾਨੂੰ ਅ, ਮ- ਮਹਾਰਾਸ਼ਟਰ ਤੋਂ ਆਫਰ ਹੈ, ਅੱਜ ਸਾਨੂੰ ਗੋਆ ਸਰਕਾਰ ਵੱਲੋਂ ਆਫਰ ਹੈ ਕਿ ਤੁਸੀਂ ਸਾਡੇ ਕੋਲ ਆਓ, ਇੱਥੇ ਪਲਾਂਟ ਲਾਓ। ਬਟ ਫਿਰ ਵੀ ਅਸੀਂ ਦਿਲ ਤੇ ਪੰਜਾਬੀ ਹੈ, ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੇ ਸਟੇਟ 'ਚ ਕੰਮ ਕਰੀਏ ਤੇ ਲੇਕਿਨ ਇਹਨਾਂ ਹਾਲਾਤਾਂ 'ਚ ਕੋਈ ਵੀ ਇਹ ਕੰਮ ਨਹੀਂ ਕਰੂਗਾ। ਸਾਡੀ ਸਾਡੇ ਜਿਹੜੇ ਪ੍ਰਮੋਟਰ ਨੇ, ਉਹ ਮੈਂ ਜਿਸ ਤਰ੍ਹਾਂ ਪਹਿਲਾਂ ਦੱਸਿਆ ਕਿ ਮ, ਬਹੁਤ ਸਾਰਾ ਸੋਸ਼ਲ ਵੈਲਫੇਅਰ ਦਾ ਕੰਮ ਕਰਦੇ ਨੇ, ਅ, ਲੋਕਾਂ ਦੀ ਸੇਵਾ ਕਰਦੇ ਨੇ, free eye camp, free medical camp, financial aid, ਹੋਰ ਜੋ ਚੀਜ਼ਾਂ। ਅੱਜ ਕੀ ਹੈ, ਸਰਕਾਰ ਬਹੁਤ ਯੋਜਨਾਵਾਂ ਦਿੰਦੀ ਹੈ ਔਰ ਜਿਹੜੇ ਅ, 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 ਮਤਲਬ ਜਿਨ੍ਹਾਂ ਵਾਸਤੇ ਉਹ ਯੋਜਨਾਵਾਂ ਹੁੰਦੀਆਂ ਨੇ, ਉਹਨਾਂ ਚੋਂ ਬਹੁਤੇ ਲੋਕੀ ਜਿਹੜੇ ਨੇ ਉਹ ਬਹੁਤ ਪੜ੍ਹੇ ਲਿਖੇ ਨਹੀਂ ਹੈ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ, ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਇਹ ਯੋਜਨਾ ਦਾ ਆਪਾਂ ਐਕਸੈਸ ਕਿਸ ਤਰ੍ਹਾਂ ਕਰਨਾ ਹੈ। ਸਾਡੀ ਜਿਹੜੀ ਓਮ ਫਾਊਂ- ਓਮ ਫਾਊਂਡੇਸ਼ਨ ਹੈ, ਉਹ ਘਰ ਘਰ ਜਾਂਦੀ ਹੈ, ਪਿੰਡ ਪਿੰਡ ਜਾਂਦੀ ਹੈ, ਲੋਕਾਂ ਨੂੰ ਦੱਸਦੀ ਹੈ ਕਿ ਸਰਕਾਰ ਦੀ ਕਿਹੜੀ ਕਿਹੜੀ ਯੋਜਨਾ ਇਸ ਲਈ ਅਵੇਲੇਬਲ ਹੈ, ਤੁਹਾਡੇ ਵਾਲੇ ਕਿਹੜੀ ਕਿਹੜੀ ਅਵੇਲੇਬਲ ਹੈ, ਤੁਸੀਂ ਉਹਦਾ ਕਿਸ ਤਰ੍ਹਾਂ ਫਾਇਦਾ ਲੈ ਸਕਦੇ ਹੋ। ਅਸੀਂ ਤੇ ਇਹ ਕੰਮ ਕਰ ਰਹੇ ਹਾਂ ਜੀ ਔਰ ਲੋਕੀ ਸਾਨੂੰ ਵੈਸੇ ਨਹੀਂ ਜੀਣ ਦਿੰਦੇ ਜੀ। ਸਾਡੇ ਮਤਲਬ ਰੋੜੇ ਅਟਕਾਉਂਦੇ ਆ ਜੀ, ਸਾਡੀ ਰੈਪੂਟੇਸ਼ਨ ਬਦਨਾਮ ਕਰਨ ਦੀ ਅ, ਮ, ਅ, ਸਾਨੂੰ ਧਮਕੀਆਂ ਲਾਈਆਂ ਜਾ ਰਹੀਆਂ ਨੇ, ਸਾਨੂੰ ਡਿਫਰੈਂਟ ਡਿਫਰੈਂਟ ਅਦਾਰਿਆਂ ਤੋਂ ਪ੍ਰੈਸ਼ਰ ਪਵਾਇਆ ਜਾ ਰਿਹਾ ਹੈ। ਹੁਣ ਵੀ ਸਾਡੇ ਪ੍ਰਮੋਟਰ ਨੂੰ ਸੀਆਈਡੀ ਤੋਂ ਫੋਨ ਆ ਰਹੇ ਨੇ, ਪ੍ਰੈਸ਼ਰ ਹੈ ਨਾ, ਫੋ- ਫੋਨ ਅਨਨੈਸੈਸਰੀ ਹਰਾਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਅਸ਼ਵਨੀ ਜੀ,
ਕੋਈ ਸਰ ਤੁਹਾਡੇ ਵੱਲੋਂ ਕੋਈ ਲੀਗਲ ਕਾਰਵਾਈ ਜਾਂ ਕੋਈ ਹੋਰ ਪੁਲਿਸ ਦਾ ਰੁਖ ਕੀਤਾ ਗਿਆ ਇਸ ਮੁੱਦੇ ਤੇ?
ਦੇਖੋ ਜੀ, ਇਹ ਜਿਹੜੇ ਇਹ ਇਹ ਜਿਨ੍ਹਾਂ ਲੋਕਾਂ ਨੇ ਸਾਡੀ ਅ, ਦਿੱਤੀ ਹੈ, ਅਸੀਂ ਸੀਪੀ ਲੁਧਿਆਣਾ, ਡੀਜੀ ਪੁਲਿਸ ਤੇ ਅ, ਅ, ਆਪਣਾ ਅ, ਅ, ਮਨੁੱਖੀ ਅਧਿਕਾਰ ਕਮਿਸ਼ਨ ਨੂੰ ਆਪਣੀ ਆਪਣੀ ਕੰਪਲੇਂਟ ਦਰਜ ਕਰਾਤੀ ਹੈ।
ਅਸ਼ਵਨੀ ਜੀ, ਕੌਣ ਲੋਕ ਨੇ ਜਿਹੜੇ ਤੁਹਾਡੀ ਕੰਪਨੀ ਨੂੰ ਬਦਨਾਮ ਕਰਨਾ ਚਾਹੁੰਦੇ ਨੇ ਜਾਂ ਜਿਹੜੇ ਤੁਹਾਡੇ ਡਿਸਟ੍ਰੀਬਿਊਟਰ ਨੇ, ਉਹ ਬੰਦੇ ਕੌਣ ਨੇ ਜੀ? ਨਾਮ ਕੀ ਹੈ ਉਹਨਾਂ ਦਾ ਜੀ?
ਜਿਹੜੇ ਜਿਹੜੇ ਦੇਖੋ, ਅੱਜ ਦੀ ਡੇਟ ਅੱਜ ਦੀ ਡੇਟ ਅੱਜ ਦੀ ਡੇਟ ਦੇ ਵਿੱਚ ਜਿੰਨੇ ਵੀ ਅ, ਕੰਪਨੀਆਂ ਨੇ, ਜਿੰਨੇ ਵੀ ਬਿਜ਼ਨਸ ਅਦਾਰੇ ਨੇ, ਉਹ ਬਗੈਰ ਅ, ਆਪਣੇ ਚੈਨਲ ਪਾਰਟਨਰ ਤੋਂ ਮਾਰਕੀਟ 'ਚ ਕੰਮ ਨਹੀਂ ਕਰਦੇ। ਕਿਸੇ ਕੋਲ ਵੀ ਇੰਨਾ ਹੈ ਨਹੀਂ ਕਿ ਉਹ ਅ, ਮ- ਖੁਦ ਹੀ ਪ੍ਰੋਡਿਊਸ ਕਰੇ, ਖੁਦ ਹੀ ਡਿਸਟ੍ਰੀਬਿਊਟ ਕਰੇ, ਖੁਦ ਹੀ ਵੇਚੇ, ਖੁਦ ਹੀ ਸਭ ਕਰੇ। ਤੇ ਇਹ ਇੱਕ ਸਿਸਟਮ ਹੈ ਕਿ ਇੱਕ ਡਿਸਟ੍ਰੀਬਿਊਸ਼ਨ ਸਿਸਟਮ ਹੈ ਜਿਹਦਾ ਸਹਾਇਤਾ ਹਰ ਕੰਪਨੀ ਨੂੰ ਲੈਣੀ ਪੈਂਦੀ ਹੈ। ਅਸੀਂ ਵੀ ਲੈਂਦੇ ਹਾਂ, ਅਸੀਂ ਵੀ, ਲੇਕਿਨ ਹਰ ਜਿਹੜੇ ਵੀ ਅਸੀਂ ਡਿਸਟ੍ਰੀਬਿਊਟਰ ਬਣਾਉਂਦੇ ਹਾਂ, ਉਹਦੇ ਉਹਦੇ ਉੱਤੇ ਇੱਕ ਪ੍ਰੋਸੈਸ, ਇੱਕ ਪ੍ਰੋਪਰ ਐਗਰੀਮੈਂਟ ਸਾਈਨ ਹੁੰਦਾ ਹੈ।
ਇੱਕ ਤੁਸੀਂ ਕਾਂਗਰਸੀ ਲੀਡਰ ਦਾ ਵੀ ਜ਼ਿਕਰ ਕਰ ਰਹੇ ਸੀ ਕਿ
ਜਿਹਦੇ
ਰੋਹਨ ਗੋਗਨਾ।
ਰੋਹਨ ਗੋਗਨਾ ਦਾ, ਉਹਦਾ ਕੀ?
ਨਾਮ? ਉਹਦੇ ਤੋਂ ਕੀ ਪ੍ਰੋਬਲਮ ਹੈ ਸਰ? ਉਹ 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 ਕੀ ਉਹ ਕੀ
ਉਹਦੇ ਤੋਂ ਕੀ ਪ੍ਰੋਬਲਮ ਹੈ ਜਿਹੜਾ ਰੋਹਨ?
ਰੋਹਨ ਗੋਗਨਾ ਧਮ ਰੋਹਨ ਗੋ- ਗੋਗਨਾ ਧਮਕੀਆਂ ਲਾ ਰਿਹਾ ਜੀ, ਫੋਨ ਕਰਦਾ ਹੈ, ਕਿ ਇੰਨੇ ਲੱਖ ਰੁਪਇਆ ਦੇ ਦਿਓ, ਪੰਜੀ ਲੱਖ ਰੁਪਇਆ ਦੇ ਦਿਓ, ਇੰਨੇ ਲੱਖ ਰੁਪਇਆ ਦੇ ਦਿਓ, ਨਹੀਂ ਤੇ ਆਪਾਂ
ਕਹਿੰਦਾ ਤੁਹਾਨੂੰ?
ਹੁਣ ਕਿੰਨੀ ਡਿਮਾਂਡ ਕਰੀ ਹੈ ਉਹਨਾਂ ਨੇ?
ਪੰਜੀ ਲੱਖ ਦੀ ਨਾ,
ਕੌਣ ਹੈ ਰੋਹਨ ਗੋਗਨਾ? ਹੈ ਕੌਣ? ਹੈ ਕੌਣ ਹੈ? ਕਿਹੜੀ ਕਿਹੜੀ ਪਾਰਟੀ ਦਾ, ਕੀ- ਕੀ ਸਰਕਾਰ ਦੇ ਨਾਲ ਹੈ ਕਿ ਸਰਕਾਰ?
ਕਾਂਗਰਸ ਦਾ ਲੀਡਰ, ਆਪਣੇ ਆਪ ਨੂੰ ਕਾਂਗਰਸ ਦਾ ਲੀਡਰ ਦੱਸਦਾ। ਅਸੀਂ ਨਹੀਂ ਜਾਣਦੇ, ਆਪਣੇ ਆਪ ਨੂੰ ਕਾਂਗਰਸ ਦਾ ਲੀਡਰ।
ਉਹ ਆਪਣੇ ਆਪ ਨੂੰ ਜੋ ਮਰਜ਼ੀ ਕਹੀ ਜਾਏ ਵੀ ਅਸੀਂ ਅਹ, ਇਹ ਕਿਸ ਤਰ੍ਹਾਂ ਕਹਿ ਸਕਦੇ ਹਾਂ?
ਨਹੀਂ, ਉਹ ਤੁਹਾਡੇ ਨਾਲ ਕੰਮ
ਨਹੀਂ, ਤੁਸੀਂ ਇਹ ਜ਼ਿਕਰ ਤੁਸੀਂ ਜ਼ਿਕਰ ਕਰਿਆ ਨਾ ਵੀ ਉਹਦੇ ਉਹਦੇ ਵਿੱਚ ਤੁਸੀਂ ਜ਼ਿਕਰ ਕਰਿਆ ਫਿਰ ਰੋਹਨ ਗੋਗਨੇ ਦਾ ਨਾਮ।
ਕਾਂਗਰਸੀ ਲੀਡਰਾਂ ਦਾ ਕਰੀਬੀ ਦੱਸਦਾ ਆਪਣੇ ਆਪ ਨੂੰ ਲੁਧਿਆਣੇ ਤੋਂ।
ਆਪਣੇ ਆਪ ਨੂੰ ਕਾਂਗਰਸੀ ਲੀਡਰਾਂ ਦਾ ਕਰੀਬੀ ਅ, ਦੱਸਦਾ।
ਕੰਮਕਾਰ ਕੀ ਕਰਦਾ ਜੀ ਉਹ? ਤੁਹਾਡੇ ਨਾਲ ਕੰਮ ਕਰਦਾ, ਡਿਸਟ੍ਰੀਬਿਊਟਰ ਤੁਹਾਡਾ?
ਨਾ ਜੀ ਨਾ, ਸਾਡਾ ਕੁਝ ਨਹੀਂ,
ਫਿਰ
ਸਾਡਾ ਕੋਈ ਲੈਣ ਦੇਣ ਨਹੀਂ,
ਸਾਡਾ ਕੋਈ
ਤੁਹਾਨੂੰ
ਉਹਦੇ ਨਾਲ ਪਹਿਲਾਂ ਵੀ ਕੋਈ ਲੈਣ ਦੇਣ ਹੋਇਆ ਉਹਦਾ?
ਕਦੇ ਨਹੀਂ।
ਸਾਡਾ ਕੋਈ ਲੈਣ ਦੇਣ ਨਹੀਂ ਜੀ, ਸਾਡਾ ਕੋਈ ਲੈਣ ਦੇਣ ਸਾਈ ਸਾਡਾ ਕੋਈ ਲੈਣ ਦੇਣ ਨਹੀਂ ਜੀ।
ਪਹਿਲਾਂ ਵੀ ਕੋਈ ਲੈਣ ਦੇਣ ਹੋਇਆ ਉਹਦੇ ਨਾਲ?
ਲੇਕਿਨ ਜਿਹੜੇ ਸਾਡੇ ਅ, ਪੁਰਾਣੇ ਡਿਸਟ੍ਰੀਬਿਊਟਰ ਆ, ਉਹਨਾਂ ਨੂੰ ਕੰਟੈਕਟ ਕਰਦਾ ਵਾ, ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਦਾ ਕਿ ਤੂੰ ਮੇਰੇ ਨਾਲ ਆਓ, ਅਸੀਂ ਇਹਨਾਂ ਨੂੰ ਮ- ਬਦਨਾਮ ਕਰਨਾ ਜਾਂ ਇਹਨਾਂ ਅਗੇਂਸਟ ਖੋਲ ਕਰ।
ਇੱਕ ਹਫ਼ਤੇ ਤੋਂ ਫੋਨ
ਹਾਲਾਂਕਿ ਮੈਂ ਤੁਹਾਨੂੰ ਦੱਸ ਹੀ ਦਿੱਤਾ ਕਿ ਹ- ਮਾਨਯੋਗ ਹਾਈ ਕੋਰਟ ਤੱਕ ਅਸੀਂ ਗਏ ਤਾਂ ਮਤਲਬ ਸਾਡਾ ਬਿਲਕੁਲ ਕਲੀਅਰ ਆ।
ਫਿਰ ਸਰ, ਤੁਹਾਡੇ ਵੱਲੋਂ ਕੋਈ ਐਕਸ਼ਨ ਨਹੀਂ ਲਿੱਤਾ ਗਿਆ ਉਹਨਾਂ ਤੇ? ਜਿਨ੍ਹਾਂ
ਅਸੀਂ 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 ਕੰਪਲੇਂਟ ਦਰਜ ਕਰਾਈ ਹੈ ਜੀ ਸੀਪੀ ਸੀਪੀ ਲੁਧਿਆਣਾ ਨੂੰ।
ਕਰਵਾਈ ਹੈ ਨਾ, ਕੋਈ ਕਾਰਵਾਈ ਹੋਈ ਹੈ?
ਤੁਸੀਂ ਪ੍ਰੈਸ ਨੋਟ 'ਚ ਕਰਨ ਕੋੜਾ ਜੀ ਦਾ ਜ਼ਿਕਰ ਕੀਤਾ ਹੈ ਵੀ ਉਹਨਾਂ ਨੂੰ ਨਾਲ ਲੈ ਕੇ ਬਦਨਾਮੀ ਸਾਡੀ ਕੀਤੀ ਜਾ ਰਹੀ ਹੈ
ਕੰਪਲੇਂਟ
ਜੀ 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 ਹਾਂਜੀ।
ਕੰਪਨੀ ਦੀ, ਤਾਂ ਉਹਦੇ 'ਚ ਉਹਨਾਂ ਦਾ ਕੀ ਰੋਲ ਹੈ ਜਾਂ ਇਹਨੂੰ ਤੁਸੀਂ ਕਿਵੇਂ ਮਤਲਬ ਸਪਸ਼ਟ ਕਰੋਗੇ?
ਕੰਪਨੀ ਦੇ ਪ੍ਰਮੋਟਰ ਨੇ ਜੀ ਉਹ, ਕੰਪਨੀ ਦੇ ਪ੍ਰਮੋਟਰ ਨੇ। ਅੱਜ ਦੀ ਡੇਟ ਦੇ ਵਿੱਚ ਉੱਗੇ ਅ, ਮਤਲਬ ਸੋਸ਼ਲ ਸਰਵਿਸ ਨੇ, ਪੋਲੀਟੀਕਲ ਪੋਲੀਟੀਕਲ ਸਰਕਲ 'ਚ ਉਹਨਾਂ ਦੀ ਐਂਟਰੀ ਹੋ ਰਹੀ ਹੈ। ਕੋਈ ਨਹੀਂ ਚਾਹੁੰਦਾ ਕਿ ਉਹਨਾਂ ਦੀ ਪੋਲੀਟੀਕਲ ਪੋਲੀਟੀਕਲ ਸਰਕਲ 'ਚ ਐਂਟਰੀ ਹੋਵੇ। ਉਹਨਾਂ ਦੀ ਜਿੱਤ ਨਿਸ਼ਚਿਤ ਹੈ।
ਤੁਸੀਂ ਲੁਧਿਆਣਾ ਕਮਿਸ਼ਨਰ ਨੂੰ ਐਪਲੀਕੇਸ਼ਨ ਦਿੱਤੀ ਹੈ, ਉਹਨਾਂ ਵੱਲੋਂ ਕੀ ਕਿਹਾ ਤੁਸੀਂ?
ਉਹਨਾਂ ਨੇ ਕਿਹਾ ਜੀ ਅਸੀਂ ਬ- ਮ- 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 ਪੂਰੀ
ਇਨਕੁਆਇਰੀ
ਕਦੋਂ ਕਦੋਂ ਦਿੱਤੀ ਸੀਗੀ?
ਦੋ ਦਿਨ ਪਹਿਲਾਂ।
ਦੋ ਦਿਨ ਪਹਿਲਾਂ।
ਤੁਸੀਂ ਦੱਸਿਆ ਵੀ ਕੁਝ ਮਹਿਕਮੇ ਤੁਹਾਡੇ ਤੇ ਦਬਾਅ ਪਾ ਰਹੇ ਨੇ, ਕਿਹੜੇ ਮਹਿਕਮੇ ਨੇ ਜੀ ਜਿਹੜੇ ਤੁਹਾਡੇ ਤੇ ਦਬਾਅ ਪਾ ਰਹੇ ਨੇ?
ਕਿਹੜੇ ਮਹਿਕਮੇ ਨੇ?
ਤੁਹਾਨੂੰ ਫੋਨ ਆ ਰਹੇ ਆ ਜਾਂ ਕਰਨ ਕੌੜਾ ਜੀ ਨੂੰ ਫੋਨ ਆ ਰਹੇ ਨੇ?
ਕਰਨ ਕੌੜਾ ਜੀ ਨੂੰ ਫੋਨ ਆ ਰਿਹਾ ਜੀ।
ਕਿਹੜੇ ਮਹਿਕਮਿਆਂ ਤੋਂ ਦਬਾਅ ਪਾਇਆ ਜਾ ਰਿਹਾ?
ਹਜੇ ਸੀ I D ਤੋਂ ਆਇਆ ਜੀ।
ਹੁਣ ਕੀ ਕਹਿ ਰਹੇ ਨੇ ਜੀ ਉਹ?
ਦਵਾਈ ਪਾ ਰਹੇ ਨੇ ਜੀ ਕੋ- ਕੋਈ ਨਾ ਕੋਈ।
ਆਹੀ ਵੀ ਰਾਹੁਲ ਗੋਗਨਾ ਦਾ
ਹਾਂ,
ਨਹੀਂ, ਉਹ ਇਹ ਕਹਿ- ਕੀ ਕਹਿ ਰਹੇ ਨੇ ਜੀ ਉਹ ਤੁਹਾਨੂੰ ਕਹਿ ਕੀ
ਕੀ ਕਹਿ ਕਹਿ ਕੀ
ਕੁਛ ਤਾਂ
ਰਹੇ ਨੇ?
ਰਹੇ ਨੇ ਉਹ ਤੁਹਾਨੂੰ ਵੀ ਕੀ ਕੀ ਕਰਿਆ
ਕਿਹਾ ਹੋਣਾ ਤੁਹਾਨੂੰ ਫਿਰ ਕੀ?
ਉਹ ਡਿਟੇਲ ਡਿਟੇਲ ਹਜੇ ਮੇਰੇ ਕੋਲ ਮੇਰੇ ਕੋਲ ਨਹੀਂ ਹੈ ਕਲੀਅਰ।
ਜਾਵੇ?
ਮੈਨੂੰ ਸਿਰਫ ਇੰਨਾ ਆਇਆ ਕਿ ਉਹਨਾਂ ਨੇ ਫੋਨ ਕਰਵਾਇਆ।
ਹੁਣ ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਦੇਖੋ ਜੀ, ਅਸੀਂ ਤੇ ਬ- ਮ- ਅ, ਤੁਹਾਡੇ ਕੋਲੋਂ ਹੈਲਪ ਹੀ ਮੰਗ ਰਹੇ ਹਾਂ ਜੀ ਕਿ ਸਾਡੀ ਮਦਦ ਕੀਤੀ ਜਾਵੇ ਇਸ ਮਾਮਲੇ 'ਚ।
ਜਿ- ਜਿੱਥੇ ਇੱਕ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਬਾਹਰੋਂ ਲੋਕ ਆ ਕੇ ਇੱਥੇ ਇਨਵੈਸਟਮੈਂਟ ਕਰਨ, ਤੁਸੀਂ ਪੰਜਾਬ 'ਚ ਇੰਨੀ ਵੱਡੀ ਫੈਕਟਰੀ ਚਲਾ ਰਹੇ ਹੋ, ਇੰਨੀ ਕੰਪਨੀਆਂ ਚਲਾ ਰਹੇ ਹੋ, ਤੇ ਫਿਰ ਇਸ ਤਰ੍ਹਾਂ ਦਾ ਸ- ਮਤਲਬ ਦੂਜੇ ਪੋਲੀਟੀਕਲ ਬੰਦਿਆਂ ਵੱਲੋਂ।
ਤੁਸੀਂ ਮੈਨੂੰ ਆਪ ਦੱਸੋ ਜੀ, ਤੁਸੀਂ ਮੈਨੂੰ ਆਪ ਦੱਸੋ ਜੀ ਕਿ ਜੇ ਇਹ ਇਹੋ ਜਿਹਾ ਕੰਮ ਰਿਹਾ, ਅ, ਮਤਲਬ ਅ- ਅਸੀਂ ਆਪਣੀ ਇਨਵੈਸਟਮੈਂਟ ਨੂੰ ਕਿਸ ਤਰ੍ਹਾਂ ਸੇਫ ਮੰਨ ਸਕਦੇ ਹਾਂ? ਅੱਜ ਲਿਕਰ ਇੰਡਸਟਰੀ ਦੇ ਵਿੱਚ ਛੋਟੇ ਤੋਂ ਛੋਟਾ ਕੰਮ ਵੀ ਜਿਹੜਾ ਕਰਨਾ, ਉਹ 'ਚ ਵੀ ਚਾਰ ਪੰਜ ਸੌ ਕਰੋੜ ਦਾ ਖਰਚਾ ਲੱਗਦਾ। ਇੱਕ ਠੇਕਾ ਵੀ ਲੈਣਾ ਹੋਵੇ ਤਾਂ ਦਸ ਵੀਹ ਕਰੋੜ ਰੁਪਏ ਤੁਹਾਡਾ ਲੱਗਦਾ। ਇਹ ਕੋਈ ਛੋਟਾ ਕੰਮ ਨਹੀਂ ਹੈ, ਵੱਡੀ ਇਨਵੈਸਟਮੈਂਟ ਹੈ। ਐ- ਐਡੀ ਇਨਵੈਸਟਮੈਂਟ ਕਰਨ ਤੋਂ ਪਹਿਲਾਂ ਦਸ ਵਾਰੀ ਬੰਦਾ ਸੋਚੇਗਾ। ਤੇ ਜਦ ਤੱਕ ਸਾਨੂੰ ਇਹ ਸ਼ੋਰਟੀਆਂ ਨਹੀਂ ਦਿੱਤੀਆਂ ਜਾਂਦੀਆਂ ਕਿ ਅਸੀਂ ਸਮੂਥਲੀ ਕੰਮ ਕਰਾਂਗੇ, ਹਰ ਕੋਈ ਬਿਜ਼ਨਸਮੈਨ ਤਾਂ end of the day businessman ਹੈ ਜੀ। ਉਹ ਚਾਰ ਪੈਸੇ ਲਾਉਂਦਾ ਹੈ, ਮ- ਕੁਛ ਕਮਾਉਣ ਵਾਸਤੇ ਨਹੀਂ ਹੁੰਦਾ ਨਾ ਜੀ। ਕਾਰੋਬਾਰ ਹੋਵੇ, ਸਾਰਿਆਂ ਨੂੰ ਫਾਇਦਾ ਮਿਲੇ, ਪੂਰੀ ਸੁਸਾਇਟੀ ਨੂੰ ਫਾਇਦਾ ਮਿਲੇ। ਅੱਜ ਮੰਨ ਲਓ ਅੱਜ ਕੋਈ ਅਸੀਂ ਕੰਮ ਕਰ ਲਿਆ, ਉਹਦਾ ਇਨਡਾਇਰੈਕਟ ਇਫੈਕਟ ਸਾਰਿਆਂ 'ਤੇ ਜਾਂਦਾ। ਇਨਡਾਇਰੈਕਟ ਫਾਈਨੈਂਸ਼ੀਅਲ ਗਰੋਥ ਸਾਰਿਆਂ ਦੀ ਹੁੰਦੀ ਹੈ, ਉਹ ਇਕੱਲੇ ਮੇਰੀ ਮੇਰੀ ਨਹੀਂ ਹੋਣੀ ਹੈ, ਮੇਰੀ ਕੰਪਨੀ ਦੀ ਨਹੀਂ ਹੋਣੀ, ਉਹ ਸਭ ਦੀ ਹੋਣੀ ਹੈ। ਉਹਦੇ 'ਚ ਰੋਜ਼ਗਾਰ, ਕਿੰਨੇ ਲੋਕਾਂ ਨੂੰ ਰੋਜ਼ਗਾਰ ਮਿਲੇਗਾ ਜੀ, ਕਿੰਨਾ ਰੈਵਨਿਊ ਸਰਕਾਰ ਨੂੰ ਜਾਊਗਾ, ਸਰਕਾਰ ਉਸ ਰੈਵਨਿਊ ਨਾਲ ਕਿੰਨੇ ਅੱਗੇ ਯੋਜਨਾਵਾਂ ਬਣਾਏਗੀ, ਕਿੰਨੇ ਲੋਕ, ਕਿੰਨੇ ਲੱਖਾਂ ਲੋਕਾਂ ਦਾ ਫਾਇਦਾ ਹੋਏਗਾ ਜੀ ਉਹਦੇ।
ਤੁਸੀਂ ਇਹ ਕਹਿ ਰਹੇ ਹੋ ਜੀ ਪੋਲੀਟੀਕਲ ਬੰਦੇ ਬਲੈਕਮੇਲ ਕਰ ਰਹੇ ਆ ਤੁਹਾਨੂੰ ਮਤਲਬ?
ਆ ਬਿਲਕੁਲ ਬਲੈਕ ਬਿਲਕੁਲ ਬਲੈਕਮੇਲ ਕਰ ਰਹੇ ਨੇ ਜੀ।
ਮੌਜੂਦਾ ਸਰਕਾਰ ਵਾਲੇ ਕਰ ਰਹੇ ਨੇ।
ਮੌਜੂਦਾ ਸਰਕਾਰ ਦੇ ਕਿ ਦੂਜੇ ਜੀ?
ਮੈਂ ਕਿਸੇ ਦਾ ਨਾਂ ਨਹੀਂ ਲੈਂਦਾ ਜੀ, ਲੇਕਿਨ ਅੰਡਰਸਟੂਡ ਹੈ।
ਹੂੰ
ਠੀਕ ਹੈ ਸਰ।
ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਤਾਂ ਪਤਾ ਹੋਏਗਾ ਜੀ ਉਹਨਾਂ ਦਾ,
ਤੁਹਾਨੂੰ
ਬਿਲਕੁਲ ਬਿਲਕੁਲ ਪਤਾ ਹੋਊਗਾ।
ਫਿਰ ਕਾਰਵਾਈ ਕਿਉਂ ਨਹੀਂ ਕਰ ਰਹੀਆਂ ਜੀ ਪ੍ਰਸ਼ਾਸਨ ਤੇ ਸਰਕਾਰ ਕਾਰਵਾਈ ਕਿਉਂ ਨਹੀਂ ਕਰ ਰਹੀ ਉਹਨਾਂ ਬੰਦਿਆਂ ਦੇ ਖਿਲਾਫ?
ਤੁਹਾਨੂੰ ਵਿਸ਼ਵਾਸ ਹੈ?
ਜਦੋਂ ਤੁਸੀਂ ਕੰਪ- ਸਾਰਾ ਕੁਝ ਦੇ ਦਿੱਤਾ, ਹਾਈ ਕੋਰਟ ਦੇ ਆਰਡਰ ਆ ਗਏ, ਸਾਰਾ ਕੁਝ ਹੋ ਗਿਆ, ਫਿਰ ਕਿਉਂ ਨਹੀਂ ਕਾਰਵਾਈਆਂ ਕਰ ਰਹੇ?
ਵੈਸਟਡ ਇੰਟਰਸਟ ਨੇ ਜੀ, ਹਰ ਇੱਕ ਬੰਦੇ ਦੇ ਵੈਸਟਡ ਇੰਟਰਸਟ ਨੇ।
ਇਹ ਤਾਂ ਉਹਨਾਂ ਨੂੰ ਸਵਾਲ ਕਰੋ। ਤੁਹਾਨੂੰ ਸਰ ਵਿਸ਼ਵਾਸ ਹੈਗਾ ਪੁਲਿਸ ਤੇ, ਕੋਰਟਾਂ ਤੇ ਵਿਸ਼ਵਾਸ ਹੈਗਾ?
ਬਿਲਕੁਲ, ਸਾਨੂੰ ਸਾਨੂੰ ਆਪਣੇ ਆਪਣੇ ਪੁਲਿਸ ਪ੍ਰਸ਼ਾਸਨ ਤੇ, ਆਪਣੀ ਮਾਨਯੋਗ ਕੋਰਟ ਤੇ ਪੂਰਾ ਵਿਸ਼ਵਾਸ ਹੈ ਜੀ। ਜੇ ਇਹ ਔਰ ਔਰ ਮੈਂ ਕਹਿੰਦਾ ਹਰ ਹਿੰਦੁਸਤਾਨ ਨੂੰ ਆਪਣੇ ਪੁਲਿਸ ਪ੍ਰਸ਼ਾਸਨ ਤੇ ਤੇ ਆਪਣੀ ਕੋਰਟ ਤੇ ਵਿਸ਼ਵਾਸ ਹੋਣਾ ਚਾਹੀਦਾ, ਕਿਉਂਕਿ ਇਹ ਆਖਰੀ ਆ। ਅਗਰ ਇਹ ਤੋਂ ਵਿਸ਼ਵਾਸ ਉੱਡ ਗਿਆ ਤਾਂ ਫਿਰ ਤਾਂ ਆਪਾਂ ਖਤਮ ਹੀ ਸਮਝੋ।
ਜੀ, thank you sir, thank you.
Thank you, thank.